ਮਹਾਕਾਲੀ ਨੂੰ ਭੋਗ ਅਰਪਿਤ ਕਰਨ ਦੀ ਵਿਧੀ ਅਤੇ ਤਾਂਤਰਿਕਾਂ ਤੋਂ ਸੁਰੱਖਿਆ ਦੇ ਉਪਾਅ। ਸਾਰੇ ਭਗਤਾਂ ਨੂੰ ਜੈ ਗੁਰੂ ਦੇਵ। ਅੱਜ ਅਸੀਂ ਮਹਾਕਾਲੀ ਦੇ ਮਹੱਤਵ ਅਤੇ ਉਹਨਾਂ ਨੂੰ ਭੋਗ ਅਰਪਿਤ ਕਰਨ ਦੀ ਵਿਧੀ ਬਾਰੇ ਚਰਚਾ ਕਰਾਂਗੇ। ਮਹਾਕਾਲੀ, ਜਿਨ੍ਹਾਂ ਨੂੰ ਭਦਰਕਾਲੀ ਅਤੇ ਮਸ਼ਾਨੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਇੱਕ ਸ਼ਕਤੀਸ਼ਾਲੀ ਦੇਵੀ ਹਨ। ਉਹਨਾਂ ਦੇ ਵੱਖਰੇ ਰੂਪਾਂ ਅਤੇ ਨਾਵਾਂ ਦੇ ਬਾਵਜੂਦ ਉਹ ਇੱਕੋ ਹੀ ਦੇਵੀ ਦੇ ਵੱਖ-ਵੱਖ ਰੂਪ ਹਨ। ਇਸ ਲੇਖ ਵਿੱਚ ਅਸੀਂ ਜਾਣਾਂਗੇ ਕਿ ਮਹਾਕਾਲੀ ਕੌਣ ਹਨ, ਉਹਨਾਂ ਨੂੰ ਕਿਸ ਪ੍ਰਕਾਰ ਦਾ ਭੋਗ ਦੇਣਾ ਚਾਹੀਦਾ ਹੈ ਅਤੇ ਤਾਂਤਰਿਕਾਂ ਤੋਂ ਕਿਵੇਂ ਆਪਣੀ ਸੁਰੱਖਿਆ ਕਰ ਸਕਦੇ ਹਾਂ। ਮਹਾਕਾਲੀ ਦਾ ਪਰਿਚੈ। ਮਹਾਕਾਲੀ ਸ਼ਕਤੀ ਅਤੇ ਵਿਨਾਸ਼ ਦੀ ਦੇਵੀ ਹਨ। ਉਹਨਾਂ ਨੂੰ ਸਮਾਂ ਅਤੇ ਬਦਲਾਅ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਭਦਰਕਾਲੀ ਉਹਨਾਂ ਦੇ ਸੌਮਿਆ ਅਤੇ ਕਲਿਆਣਕਾਰੀ ਰੂਪ ਦਾ ਪ੍ਰਤੀਕ ਹਨ, ਜਦਕਿ ਮਸ਼ਾਨੀ ਉਹਨਾਂ ਦਾ ਉਗਰ ਅਤੇ ਵਿਧਵੰਸਕ ਰੂਪ ਹੈ। ਮਸ਼ਾਨੀ ਦਾ ਮਤਲਬ ਇਹ ਨਹੀਂ ਹੈ ਕਿ ਮਸਾਨੀ ਕੋਈ ਹੋਰ ਦੇਵੀ ਹਨ, ਇਹ ਮਹਾਕਾਲੀ ਦਾ ਹੀ ਇੱਕ ਰੂਪ ਹੈ। ਮਹਾਕਾਲੀ ਨੂੰ ਪ੍ਰਸੰਨ ਕਰਨ ਲਈ ਸ਼ਮਸ਼ਾਨ ਘਾਟ ਵਿੱਚ ਜਾਣ ਦੀ ਲੋੜ ਨਹੀਂ ਹੈ। ਮਹਾਕਾਲੀ ਨੂੰ ਭੋਗ ਅਰਪਿਤ ਕਰਨ ਦੀ ਸਮੱਗਰੀ। ਮਹਾਕਾਲੀ ਨੂੰ ਭੋਗ ਦੇਣ ਲਈ ਹੇਠ ਲਿਖੀ ਸਮੱਗਰੀ ਦੀ ਲੋੜ ਹੁੰਦੀ ਹੈ। ਨਿੰਬੂ ਮਾਲਾ, ਇਹ ਮਾਲਾ ਘੱਟੋ ਘੱਟ 11 ਨਿੰਬੂ ਦੀ ਹੋਣੀ ਚਾਹੀਦੀ ਹੈ। ਜੇ ਤੁਸੀਂ ਵਧੇਰੇ ਨਿੰਬੂ ਵਰਤਣਾ ਚਾਹੁੰਦੇ ਹੋ, ਤਾਂ 21 ਨਿੰਬੂ ਵੀ ਵਰਤ ਸਕਦੇ ਹੋ। ਪੇੜੇ 5 ਜਾਂ 2 ਪੇੜੇ ਜ਼ਰੂਰ ਲਵੋ। ਲੌਂਗ ਅਤੇ ਇਲਾਇਚੀ ਤਾਰਾ ਚਿੰਨ੍ਹ ਤਾਰਾ ਚਿੰਨ੍ਹ, ਇਹਨਾਂ ਦਾ ਉਪਯੋਗ ਭੋਗ ਵਿੱਚ ਜ਼ਰੂਰੀ ਹੈ। ਪਤਾਸੇ ਇਹ ਵੀ ਭੋਗ ਵਿੱਚ ਸ਼ਾਮਲ ਕਰਨੇ ਚਾਹੀਦੇ ਹਨ। ਨਾਰੀਅਲ, ਚੁੰਨੀ ਅਤੇ ਸ਼੍ਰਿੰਗਾਰ ਸਮੱਗਰੀ ਤਾਰਾ ਚਿੰਨ੍ਹ ਤਾਰਾ ਚਿੰਨ੍ਹ, ਇਹ ਸਮੱਗਰੀ ਵੀ ਭੋਗ ਦਾ ਹਿੱਸਾ ਹੁੰਦੀ ਹੈ। ਮਹਾਕਾਲੀ ਨੂੰ ਭੋਗ ਅਰਪਿਤ ਕਰਨ ਦੀ ਵਿਧੀ। 1. ਭੋਗ ਦਾ ਸਥਾਨ। ਤੁਸੀਂ ਭੋਗ ਨੂੰ ਕਿਸੇ ਵੀ ਭਦਰਕਾਲੀ ਦੇ ਮੰਦਰ ਵਿੱਚ ਅਰਪਿਤ ਕਰ ਸਕਦੇ ਹੋ। ਜੇ ਤੁਹਾਡੇ ਕੋਲ ਭਦਰਕਾਲੀ ਦਾ ਮੰਦਰ ਨਹੀਂ ਹੈ, ਤਾਂ ਤੁਸੀਂ ਸ਼ਾਂਤ ਕਾਲੀ ਦੇ ਮੰਦਰ ਵਿੱਚ ਵੀ ਇਹ ਭੋਗ ਅਰਪਿਤ ਕਰ ਸਕਦੇ ਹੋ। ਚਾਰ ਬਾਹਾਂ ਵਾਲੀ ਮਾਤਾ ਕਾਲੀ ਦਾ ਮੰਦਰ ਜਿੱਥੇ ਵੀ ਹੋਵੇ, ਉੱਥੇ ਵੀ ਭੋਗ ਦਿੱਤਾ ਜਾ ਸਕਦਾ ਹੈ। ਤੁਸੀਂ ਸਾਨੂੰ ਮਿਲ ਕੇ ਵੀ ਇਹ ਭੋਗ ਮਾਤਾ ਨੂੰ ਦੇ ਸਕਦੇ ਹੋ। 2. ਭੋਗ ਅਰਪਿਤ ਕਰਨ ਦੀ ਵਿਧੀ। ਭਦਰਕਾਲੀ ਦਾ ਨਾਮ ਲੈਂਦੇ ਹੋਏ ਉਹਨਾਂ ਨੂੰ ਨਿੰਬੂ ਮਾਲਾ, ਪੇੜੇ, ਲੌਂਗ, ਇਲਾਇਚੀ, ਪਤਾਸੇ, ਨਾਰੀਅਲ, ਚੁੰਨੀ ਅਤੇ ਸ਼੍ਰਿੰਗਾਰ ਸਮੱਗਰੀ ਅਰਪਿਤ ਕਰੋ। ਭੋਗ ਅਰਪਿਤ ਕਰਦੇ ਸਮੇਂ ਇਹ ਪ੍ਰਾਰਥਨਾ ਕਰੋ, ਹੇ ਮਹਾਕਾਲੀ, ਤੁਹਾਨੂੰ ਇਹ ਭੋਗ ਦੇ ਰਿਹਾ ਹਾਂ। ਇਸ ਨੂੰ ਸਵੀਕਾਰ ਕਰੋ ਅਤੇ ਹਰ ਤਰ੍ਹਾਂ ਦੀ ਤਾਂਤਰਿਕ ਪ੍ਰਕਿਰਿਆ ਤੋਂ ਸਾਡੀ ਸੁਰੱਖਿਆ ਕਰੋ। ਤਾਂਤਰਿਕਾਂ ਤੋਂ ਸੁਰੱਖਿਆ ਦੇ ਉਪਾਅ। ਤਾਂਤਰਿਕ ਵੱਖ-ਵੱਖ ਤਰ੍ਹਾਂ ਦੀਆਂ ਪ੍ਰਕਿਰਿਆਵਾਂ ਕਰਦੇ ਹਨ, ਜਿਨ੍ਹਾਂ ਵਿੱਚ ਭੂਤ ਪ੍ਰੇਤ, ਰਾਖਸ਼ ਆਦਿ ਛੱਡਣਾ ਸ਼ਾਮਲ ਹੈ। ਇਹਨਾਂ ਤੋਂ ਬਚਣ ਲਈ ਤੁਸੀਂ ਹੇਠ ਲਿਖੇ ਉਪਾਅ ਕਰ ਸਕਦੇ ਹੋ। 1. ਸ਼ਮਸ਼ਾਨ ਘਾਟ ਜਾਂ ਚੌਰਾਹੇ ਤੇ ਨਾ ਜਾਓ। ਮਹਾਕਾਲੀ ਨੂੰ ਪ੍ਰਸੰਨ ਕਰਨ ਲਈ ਸ਼ਮਸ਼ਾਨ ਘਾਟ ਜਾਂ ਚੌਰਾਹੇ ਤੇ ਕੋਈ ਤਾਂਤਰਿਕ ਪ੍ਰਕਿਰਿਆ ਨਾ ਕਰੋ। ਇਹ ਖਤਰਨਾਕ ਹੋ ਸਕਦਾ ਹੈ ਅਤੇ ਅਣਚਾਹੇ ਨਤੀਜੇ ਲਿਆ ਸਕਦਾ ਹੈ। 2. ਮਹਾਕਾਲੀ ਨੂੰ ਭੋਗ ਅਰਪਿਤ ਕਰੋ। ਮਹਾਕਾਲੀ ਨੂੰ ਪ੍ਰਸੰਨ ਕਰਨ ਲਈ ਭੋਗ ਅਰਪਿਤ ਕਰੋ। ਇਸ ਨਾਲ ਦੇਵੀ ਆਪ ਸਾਡੀ ਸੁਰੱਖਿਆ ਕਰਨਗੀਆਂ ਅਤੇ ਤਾਂਤਰਿਕਾਂ ਦੀਆਂ ਸ਼ਕਤੀਆਂ ਨੂੰ ਨਸ਼ਟ ਕਰਨਗੀਆਂ।
ਅਤੇ ਦੁਸ਼ਟ ਨੂੰ ਉਸ ਦੀ ਕਰਨੀ ਦਾ ਫਲ ਮਿਲੇਗਾ। 3। 3 ਸ਼ਨੀਵਾਰ ਲਗਾਤਾਰ ਭੋਗ ਦਿਓ। 3 ਸ਼ਨੀਵਾਰ ਲਗਾਤਾਰ ਮਹਾਕਾਲੀ ਨੂੰ ਭੋਗ ਅਰਪਿਤ ਕਰੋ। ਇਹ ਭੋਗ ਤੁਸੀਂ ਕਿਸੇ ਵੀ ਮਹਾਕਾਲੀ ਦੇ ਮੰਦਰ ਵਿੱਚ ਅਰਪਿਤ ਕਰ ਸਕਦੇ ਹੋ। ਇਸ ਨਾਲ ਤਾਂਤਰਿਕ ਪ੍ਰਕਿਰਿਆਵਾਂ ਤੋਂ ਹੋਣ ਵਾਲੀਆਂ ਘਟਨਾਵਾਂ, ਜਿਵੇਂ ਅਚਾਨਕ ਮੌਤ, ਦੁਰਘਟਨਾ ਆਦਿ, ਬੰਦ ਹੋ ਜਾਣਗੀਆਂ। ਮਹਾਕਾਲੀ ਦੀ ਕਿਰਪਾ ਨਾਲ ਤਾਂਤਰਿਕਾਂ ਦੀਆਂ ਸ਼ਕਤੀਆਂ ਨਸ਼ਟ ਹੋਣਗੀਆਂ। ਮਹਾਕਾਲੀ ਨੂੰ ਭੋਗ ਅਰਪਿਤ ਕਰਨ ਦੇ ਬਾਅਦ ਉਹ ਆਪ ਤਾਂਤਰਿਕਾਂ ਕੋਲ ਜਾਣਗੀਆਂ ਅਤੇ ਉਹਨਾਂ ਦੀਆਂ ਸ਼ਕਤੀਆਂ ਨੂੰ ਨਸ਼ਟ ਕਰਨਗੀਆਂ। ਜੇਕਰ ਤਾਂਤਰਿਕ ਕੋਈ ਛੋਟੀ ਮੋਟੀ ਸ਼ਕਤੀ ਛੱਡਦਾ ਹੈ, ਤਾਂ ਦੇਵੀ ਦੀਆਂ ਯੋਗਿਨੀਆਂ ਉਹਨਾਂ ਨੂੰ ਨਸ਼ਟ ਕਰ ਦਿੰਦੀਆਂ ਹਨ। ਪਰ ਜੇਕਰ ਤਾਂਤਰਿਕ ਨੇ ਕੋਈ ਵੱਡੀ ਸ਼ਕਤੀ ਛੱਡ ਰੱਖੀ ਹੈ, ਤਾਂ ਮਹਾਕਾਲੀ ਆਪ ਜਾਣਗੀਆਂ ਅਤੇ ਉਸ ਨੂੰ ਨਸ਼ਟ ਕਰਨਗੀਆਂ। ਉਹ ਤਾਂਤਰਿਕ ਦੇ ਤੰਤਰ ਮੰਤਰ ਨੂੰ ਵੀ ਛੀਨ ਸਕਦੀਆਂ ਹਨ ਅਤੇ ਉਸ ਨੂੰ ਨਿਸ਼ਕਿਰਿਆ ਬਣਾ ਸਕਦੀਆਂ ਹਨ। ਨਿਸ਼ਕਰਸ਼: ਮਹਾਕਾਲੀ ਨੂੰ ਭੋਗ ਅਰਪਿਤ ਕਰਨ ਦੀ ਸਹੀ ਵਿਧੀ ਅਤੇ ਤਾਂਤਰਿਕਾਂ ਤੋਂ ਬਚਣ ਦੇ ਉਪਾਅ ਜਾਣਨ ਤੋਂ ਬਾਅਦ ਤੁਸੀਂ ਆਪ ਆਪਣੀ ਸੁਰੱਖਿਆ ਕਰ ਸਕਦੇ ਹੋ। ਮਹਾਕਾਲੀ ਤੁਹਾਡੀ ਸੁਰੱਖਿਆ ਕਵਚ ਬਣਨਗੀਆਂ ਅਤੇ ਕਿਸੇ ਵੀ ਤਾਂਤਰਿਕ ਦੀ ਹਿੰਮਤ ਨਹੀਂ ਹੋਵੇਗੀ ਕਿ ਉਹ ਤੁਹਾਨੂੰ ਨੁਕਸਾਨ ਪਹੁੰਚਾ ਸਕੇ। ਇਹ ਲੇਖ ਤੁਹਾਡੀ ਮਦਦ ਕਰੇਗਾ ਕਿ ਤੁਸੀਂ ਮਹਾਕਾਲੀ ਨੂੰ ਸਹੀ ਵਿਧੀ ਨਾਲ ਭੋਗ ਅਰਪਿਤ ਕਰੋ ਅਤੇ ਤਾਂਤਰਿਕਾਂ ਤੋਂ ਆਪਣੀ ਸੁਰੱਖਿਆ ਸੁਨਿਸ਼ਚਿਤ ਕਰੋ। ਸਾਰੇ ਭਗਤਾਂ ਨੂੰ ਜੈ ਮਹਾਕਾਲੀ, ਹਰ ਹਰ ਮਹਾਦੇਵ। ਧਰਮ ਅਧਿਆਤਮ, ਤੰਤਰ ਮੰਤਰ, ਯੰਤਰ, ਜੋਤਿਸ਼, ਵਾਸਤੂ ਸ਼ਾਸਤਰ ਅਤੇ ਸਾਧਨਾ ਮਾਰਗ ਵਿੱਚ ਤੁਹਾਡੀ ਰੁਚੀ ਹੈ ਤਾਂ ਤੁਸੀਂ ਬਿਲਕੁਲ ਸਹੀ ਚੈਨਲ ਤੇ ਹੋ। ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ ਅਤੇ ਆਪਣੇ ਜਾਣ ਪਛਾਣ ਵਾਲਿਆਂ ਨੂੰ ਇਸ ਬਾਰੇ ਦੱਸੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੀਵਨ ਵਿੱਚ ਆਉਣ ਵਾਲੀਆਂ ਸਮੱਸਿਆਵਾਂ ਦੇ ਹੱਲ ਲਈ ਸਿਰਫ WhatsApp ਤੇ ਮੈਸੇਜ ਕਰੋ। ਮਾਤਾ ਰਾਣੀ ਦੀ ਕਿਰਪਾ ਤੁਸੀਂ ਸਾਰੇ ਤੇ ਬਣੀ ਰਹੇ। ਧੰਨਵਾਦ।